ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਬੈਂਗਣਾਂ ਦੀ ਰੈਸਪੀ ਲੈ ਕੇ ਆਈ ਹਾਂ। ਆਲੂ ਬੈਂਗਣ ਤਾਂ ਅਸੀਂ ਬਹੁਤ ਖਾਧੇ ਆ, ਬਹੁਤ ਵਾਰੀ ਅਸੀਂ ਬਣਾਏ ਆ, ਪਰ ਅੱਜ ਅਸੀਂ ਮਸਾਲਾ ਬੈਂਗਣ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ ਤੇ ਇਹਦੇ ਲਈ ਅਸੀਂ ਇਸ ਤਰ੍ਹਾਂ ਦੇ ਲੰਬੇ ਲੰਬੇ ਬੈਂਗਣ ਲੈ ਲਵਾਂਗੇ। ਪਹਿਲਾਂ ਇੱਥੇ ਆਪਾਂ ਤਿੰਨ ਸੌ ਗ੍ਰਾਮ ਦੇ ਕਰੀਬ ਬੈਂਗਣ ਲਏ ਨੇ ਤੇ ਇਹਨਾਂ ਬੈਂਗਣਾਂ ਦੇ ਅਸੀਂ ਦੋ ਦੋ ਹਿੱਸੇ ਕਰ ਲਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਦੋ ਦੋ ਹਿੱਸਿਆਂ ਦੇ ਵਿੱਚ ਸਾਰੇ ਬੈਂਗਣਾਂ ਨੂੰ ਕੱਟ ਕੇ ਰੱਖ ਲਵਾਂਗੇ। ਬੈਂਗਣ ਜਦੋਂ ਸਾਰੇ ਕੱਟੇ ਜਾਣਗੇ, ਫਿਰ ਅਸੀਂ ਇਹਨਾਂ ਦੇ ਵਿੱਚ ਦੇਵਾਂਗੇ ਚੀਰੇ। ਇਸ ਤਰ੍ਹਾਂ ਆਪਾਂ ਲੰਬੇ ਲੰਬੇ ਦੋ ਦੋ ਨਾਲ ਹੀ ਚੀਰੇ ਦੇ ਦੇਵਾਂਗੇ। ਸਾਰੇ ਬੈਂਗਣਾਂ ਦੇ ਵਿੱਚ ਡੂੰਘੇ ਚੀਰੇ ਇਸ ਤਰ੍ਹਾਂ ਆਪਾਂ ਦੇ ਦੇਵਾਂਗੇ। ਬੈਂਗਣਾਂ ਨੂੰ ਚੀਰੇ ਦੇਣ ਤੋਂ ਬਾਅਦ ਅਸੀਂ ਇਹਦੇ ਉੱਪਰ ਅੱਧਾ ਕੁ ਚਮਚ ਨਮਕ ਦਾ ਛਿੜਕ ਦੇਵਾਂਗੇ ਤੇ ਅੱਧਾ ਕੁ ਚਮਚ ਹੀ ਆਪਾਂ ਹਲਦੀ ਪਾਊਡਰ ਦਾ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਥੋੜ੍ਹਾ ਆਪਾਂ ਸਾਰੇ ਬੈਂਗਣਾਂ ਦੇ ਉੱਪਰ ਛਿੜਕ ਦਿੰਦੇ ਹਾਂ। ਥੋੜ੍ਹਾ ਜਿਹਾ ਹੀ ਅਸੀਂ ਜਿਹੜੀ ਲਾਲ ਮਿਰਚ ਪਾ ਦਿੰਦੇ ਹਾਂ ਤੇ ਬਿਲਕੁਲ ਥੋੜ੍ਹਾ ਜਿਹਾ ਗਰਮ ਮਸਾਲਾ। ਇਹ ਸਾਰਾ ਕੁਝ ਛਿੜਕਣ ਤੋਂ ਬਾਅਦ ਅਸੀਂ ਇਸ ਤਰ੍ਹਾਂ ਜਿਹੜਾ ਮਸਾਲਾ ਹੈਗਾ ਉਹ ਬੈਂਗਣਾਂ ਦੇ ਅੰਦਰ ਤੱਕ ਭਰ ਦੇਵਾਂਗੇ। ਸਾਰੇ ਬੈਂਗਣਾਂ ਦੇ ਵਿੱਚ ਜਿਹੜਾ ਮਸਾਲਾ ਹੈਗਾ ਆਪਾਂ ਚੰਗੀ ਤਰ੍ਹਾਂ ਮਲ ਲਿਆ ਹੈ ਤੇ ਹੁਣ ਅਸੀਂ ਗੈਸ ਦੇ ਉੱਤੇ ਫਰਾਈ ਪੈਨ ਰੱਖਿਆ ਹੈ। ਇਹਦੇ ਵਿੱਚ ਪਾਇਆ ਸਰੋਂ ਦਾ ਤੇਲ। ਤੇਲ ਗਰਮ ਹੋਣ ਤੇ ਅਸੀਂ ਬੈਂਗਣ ਪਾ ਦੇਵਾਂਗੇ ਫਰਾਈ ਪੈਨ ਦੇ ਵਿੱਚ। ਜਿੰਨੇ ਕੁ ਇਹਦੇ ਵਿੱਚ ਆ ਸਕਦੇ ਆ ਉਨੇ ਕੁ ਅਸੀਂ ਰੱਖ ਦੇਵਾਂਗੇ, ਬਾਕੀ ਅਸੀਂ ਬਾਅਦ ਵਿੱਚ ਫਰਾਈ ਕਰ ਲਵਾਂਗੇ। ਸਾਰੇ ਬੈਂਗਣ ਰੱਖਣ ਤੋਂ ਬਾਅਦ ਅਸੀਂ ਢੱਕ ਕੇ ਇਹਨਾਂ ਨੂੰ ਪਕਾਵਾਂਗੇ ਥੋੜ੍ਹੀ ਦੇਰ ਦੇ ਲਈ। ਥੋੜ੍ਹੀ ਦੇਰ ਬਾਅਦ ਅਸੀਂ ਇਹਦਾ ਢੱਕਣ ਚੱਕ ਕੇ ਦੇਖ ਲਵਾਂਗੇ। ਜਦੋਂ ਇਹਨਾਂ ਦੀ ਇੱਕ ਸਾਈਡ ਪੱਕ ਜਾਏਗੀ, ਫਿਰ ਅਸੀਂ ਇਹਨਾਂ ਦੀ ਜਿਹੜੀ ਦੂਸਰੀ ਸਾਈਡ ਚੇਂਜ ਕਰਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਦੂਸਰੀ ਸਾਈਡ ਤੇ ਪਕਾਵਾਂਗੇ। ਬੈਂਗਣਾਂ ਦੀ ਸਾਈਡ ਚੇਂਜ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਹੁਣ ਢੱਕ ਦਿੰਦੇ ਹਾਂ। ਇਹਨਾਂ ਬੈਂਗਣਾਂ ਨੂੰ ਅਸੀਂ ਘੱਟੋ ਘੱਟ ਸੱਤਰ ਪਰਸੈਂਟ ਤੱਕ ਪਕਾਵਾਂਗੇ ਤੇ ਹੁਣ ਅਸੀਂ ਢੱਕਣ ਚੱਕ ਕੇ ਦੇਖ ਲੈਂਦੇ ਹਾਂ। ਜਿਹੜੇ ਸਾਡੇ ਬੈਂਗਣ ਹੈਗੇ ਆ ਉਹ ਦੇਖੋ ਥੱਲੇ ਵਾਲੀ ਸਾਈਡ ਜਿਹੜੀ ਇਹਨਾਂ ਦੀ ਪੱਕ ਗਈ ਹੈ। ਇੱਕ ਵਾਰੀ ਫਿਰ ਆਪਾਂ ਇਹਨਾਂ ਨੂੰ ਚੇਂਜ ਕਰ ਦਿੰਦੇ ਹਾਂ। ਇੱਦਾਂ ਜਦੋਂ ਆਪਾਂ ਚੇਂਜ ਕਰਨਾ ਹੈ ਦੂਸਰੀ ਵਾਰੀ, ਆਪਾਂ ਮਤਲਬ ਦੋ ਵਾਰੀ ਅਸੀਂ ਢੱਕ ਕੇ ਪਕਾ ਲਿਆ, ਤੀਸਰੀ ਵਾਰੀ ਆਪਾਂ ਢੱਕਣਾ ਨਹੀਂ ਹੈ। ਸਿਰਫ ਆਪਾਂ ਦੋ ਕੁ ਮਿੰਟ ਇੱਦਾਂ ਸਾਈਡ ਚੇਂਜ ਕਰਕੇ ਤੇ ਨਾਲ ਹੀ ਜਿਹੜੇ ਬੈਂਗਣ ਹੈਗੇ ਅਸੀਂ ਫਰਾਈ ਪੈਨ ਦੇ ਵਿੱਚੋਂ ਕੱਢ ਲੈਣੇ ਹੈ। ਤੇ ਆਪਾਂ ਹੁਣ ਇਹਨਾਂ ਨੂੰ ਚੱਕ ਲੈਂਦੇ ਹਾਂ। ਚੰਗੀ ਤਰ੍ਹਾਂ ਤੇਲ ਨਿਚੋੜ ਕੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਇੱਦਾਂ ਅਸੀਂ ਚਿਮਟੇ ਦੇ ਨਾਲ ਬੈਂਗਣਾਂ ਨੂੰ ਚੱਕਾਂਗੇ ਤੇ ਤੇਲ ਨਿਚੋੜ ਨਿਚੋੜ ਕੇ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸੇ ਹੀ ਬਚੇ ਹੋਏ ਤੇਲ ਦੇ ਵਿੱਚ ਅਸੀਂ ਤੜਕਾ ਲਗਾ ਕੇ ਤਿਆਰ ਕਰਾਂਗੇ। ਦੇਖੋ, ਜਿਹੜੀ ਥੱਲੇ ਵਾਲੀ ਸਾਈਡ ਸੀ ਉਹ ਵੀ ਥੋੜ੍ਹੀ ਕ੍ਰਿਸਪ ਹੋ ਚੁੱਕੀ ਹੈ। ਬੈਂਗਣ ਜਿਹੜੇ ਸਾਡੇ ਫਰਾਈ ਹੋ ਚੁੱਕੇ ਆ। ਦੇਖੋ, ਤੁਸੀਂ ਇੱਦਾਂ ਵੀ ਡਾਇਰੈਕਟ ਵੀ ਖਾ ਸਕਦੇ ਹੋ ਜੇ ਖਾਣੇ ਹੋਣ, ਪਰ ਅਸੀਂ ਇਹਨਾਂ ਨੂੰ ਇਹਦਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਇਸੇ ਹੀ ਤੇਲ ਦੇ ਵਿੱਚ ਆਪਾਂ ਜੀਰਾ ਪਾ ਦੇਵਾਂਗੇ ਥੋੜ੍ਹਾ ਜਿਹਾ। ਆਪਾਂ ਹੋਰ ਤੇਲ ਨਹੀਂ ਪਾਇਆ ਹੈ, ਜਿਹੜਾ ਸੀਗਾ ਉਹਦੇ ਵਿੱਚ ਹੀ ਆਪਾਂ ਤੜਕਾ ਲਗਾਵਾਂਗੇ। ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਇੱਕ ਛੋਟਾ ਜਿਹਾ ਪਿਆਜ਼ ਪਾਇਆ ਹੈ, ਜ਼ਿਆਦਾ ਮਸਾਲਾ ਆਪਾਂ ਨਹੀਂ ਬਣਾਵਾਂਗੇ ਕਿਉਂਕਿ ਜਿਹੜੇ ਬੈਂਗਣ ਹੈ ਉਹ ਥੋੜ੍ਹੇ ਹੀ ਨੇ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਪਿਆਜ਼ ਇੱਧਰ ਭੁੱਜ ਹੋ ਚੁੱਕੇ ਨੇ ਤੇ ਹੁਣ ਅਸੀਂ ਸੁੱਕੇ ਮਸਾਲੇ ਪਾਵਾਂਗੇ। ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦੇਵਾਂਗੇ ਥੋੜ੍ਹਾ ਜਿਹਾ, ਕਿਉਂਕਿ ਅਸੀਂ ਪਹਿਲਾਂ ਵੀ ਬੈਂਗਣਾਂ ਦੇ ਵਿੱਚ ਨਮਕ ਪਾਇਆ ਹੈ। ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ ਦਾ, ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਕੌੜੀ ਵਾਲੀ, ਗਰਮ ਮਸਾਲਾ, ਹਲਦੀ ਪਾਊਡਰ ਤੇ ਨਾਲ ਅਸੀਂ ਪਾਵਾਂਗੇ ਇੱਕ ਚਮਚ ਭਰ ਕੇ ਧਨੀਆ ਪਾਊਡਰ ਦਾ। ਇਹ ਪਾਉਣ ਤੋਂ ਬਾਅਦ ਹੁਣ ਅਸੀਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਆਮਚੂਰ ਪਾਊਡਰ ਪਾਵਾਂਗੇ ਅੱਧਾ ਕੁ ਚਮਚ।
ਥੋੜ੍ਹਾ ਜਿਹਾ ਅਸੀਂ ਪਾਣੀ ਪਾ ਦਿੰਦੇ ਹਾਂ ਤਾਂ ਜੋ ਜਿਹੜੇ ਸਾਡੇ ਮਸਾਲੇ ਆ ਉਹ ਸੜਨ ਨਾ ਤੇ ਚੰਗੀ ਤਰ੍ਹਾਂ ਭੁੱਜ ਹੋ ਜਾਣ। ਮਸਾਲੇ ਜਦੋਂ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕੱਦੂਕਸ ਕੀਤੇ ਹੋਏ ਦੋ ਟਮਾਟਰ ਤੇ ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ, ਉਹਦੇ ਨਾਲ ਜਿਹੜਾ ਫਲੇਵਰ ਆ ਸਬਜ਼ੀ ਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਜਦੋਂ ਤੜਕੇ ਵਿੱਚੋਂ ਇੱਦਾਂ ਤੇਲ ਬਾਹਰ ਆਉਣਾ ਸ਼ੁਰੂ ਹੋ ਜਾਵੇ ਤੇ ਇਹਦਾ ਮਤਲਬ ਇਹ ਹੈ ਕਿ ਜਿਹੜਾ ਸਾਡਾ ਮਸਾਲਾ ਹੈਗਾ ਉਹ ਭੁੱਜ ਹੋ ਚੁੱਕਾ ਹੈ। ਦੇਖੋ, ਤੇਲ ਬਾਹਰ ਆ ਰਿਹਾ ਹੈ। ਤੇ ਹੁਣ ਜਿਹੜੇ ਅਸੀਂ ਬੈਂਗਣ ਫਰਾਈ ਕਰਕੇ ਰੱਖੇ ਹੋਏ ਆ, ਅਸੀਂ ਇਹ ਵਾਲੇ ਮਸਾਲੇ ਦੇ ਵਿੱਚ ਪਾ ਦੇਵਾਂਗੇ। ਸਾਰੇ ਬੈਂਗਣ ਆਪਾਂ ਤੜਕੇ ਦੇ ਵਿੱਚ ਪਾ ਦਿੱਤੇ ਆ ਤੇ ਇਹਨਾਂ ਨੂੰ ਆਪਾਂ ਹੁਣ ਮਿਕਸ ਕਰਕੇ ਚੰਗੀ ਤਰ੍ਹਾਂ ਪਕਾਵਾਂਗੇ। ਹੁਣ ਅਸੀਂ ਇਹਦੇ ਉੱਪਰ ਕੋਈ ਢੱਕਣ ਨਹੀਂ ਦੇਣਾ, ਸਿਰਫ ਆਪਾਂ ਦੋ ਚਾਰ ਮਿੰਟ ਲਈ ਇੱਦਾਂ ਹੀ ਪਕਾਵਾਂਗੇ ਤਾਂ ਜਿਹੜਾ ਮਸਾਲਾ ਹੈਗਾ ਚੰਗੀ ਤਰ੍ਹਾਂ ਬੈਂਗਣਾਂ ਦੇ ਵਿੱਚ ਰਚ ਮਿਚ ਜਾਵੇ। ਤੇ ਲੋ ਜੀ, ਜਿਹੜੇ ਇੱਧਰ ਸਾਡੇ ਬੈਂਗਣ ਹੈਗੇ ਆ ਬਣ ਕੇ ਤਿਆਰ ਹੋ ਚੁੱਕੇ ਨੇ। ਗੈਸ ਨੂੰ ਅਸੀਂ ਕਰ ਦੇਵਾਂਗੇ ਬੰਦ। ਇਹ ਜਿਹੜੇ ਬੈਂਗਣ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵਾਲੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਮਿਲਦੇ ਆ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।